ਸ਼੍ਰੀ ਨਾਨਕ ਪਦ ਪੰਕਜ ਬੰਦਨ ਪਦ ਪੰਕਜ ਸਿਮਰੋ ਅੰਗਦ ਦੋਖ ਨਿਕੰਦਨ ਅਮਰਦਾਸ
ਪੰਕਜ ਬੰਦਨ। ਅੰਗਦ ਹਿਰਦੈ ਨਿਤ ਧਿਆਵੋ, ਹਿਰਦੈ ਨਿਤ ਧਿਆਵੋ।
ਹਿਰਦੈ ਨਿਤ। ਸ੍ਰੀ ਗੁਰੂ ਰਾਮਦਾਸ ਗੁਣ ਗਾਵੋ। ਸਿ ਜਨ
ਬਿਗਨਨ ਕੇ ਨਾਸ਼ਕ, ਕੇ
ਬਿਗਨਨ ਕੇ ਨਾਸ਼ਿਕ ਹਰ ਗੋਬਿੰਦ ਸ਼ੁਭ ਸੁਮਤ ਪਰ।
ਪ੍ਰਕਾਸ਼ਕ।
ਸ਼੍ਰੀ ਹਰਿ ਰਾਇ ਨਮੋ ਕਰ ਜੋਰੀ ਨਮੋ ਕਰ ਗੁਰ ਹਰਿ ਕ੍ਰਿਸ਼ਨ ਮਨਾਉ ਬਹੋਰੀ।
ਕਰ ਜੋਰੀ।
ਤੇਗ ਬਹਾਦਰ ਪਰ
ਪਰਮ ਕਿਰਪਾਲ,
ਵਾਹਿਗੁਰੂ ਪਰਮ ਕਿਰਪਾਲਾ। ਗੁਰੂ ਗੋਬਿੰਦ ਸਿੰਘ ਬੇ
ਗੋਬਿੰਦ ਸਿੰਘ ਬੇਦਾਲਾ।
ਤਰੋਂ ਤਰਾ ਪਰ ਪੁੰਨ ਪੁੰਨ ਸੀਸਾ। ਵਾਹਿਗੁਰੂ ਪੁੰਨ ਪੁੰਨ ਬੰਦੋ ਬਾਰ ਬਾਰ ਜਗਦੀਸਾ।
ਸੀਸਾ।
ਜਿਸ ਮਹਿ ਅੰਮ੍ਰਿਤ ਗਿਆਨ ਹੈ, ਮਾਣਕ ਭਗਤ ਬੈ
ਰਾਗ।
ਗੁਰੂ ਗ੍ਰੰਥ ਸਾਹਿਬ ਉਦਦ ਬੰਦੋ ਕਰ ਅਨੁ ਏਕੰਕਾਰਾ ਸਤਿਗੁਰੂ ਤੇ ਪ੍ਰਸਾਦ ਸਚ।
ਰਾਗ। ਪ੍ਰਸਾਦ ਹੋਏ।
ਵਾਹਿਗੁਰੂ ਜੀ ਕੀ ਫਤਿਹ ਹੈ। ਬਿਗਨ ਬਿਨਾਸਨ ਕਹਾਂ ਬੁੱਧ ਪ੍ਰਭ ਤੁਛ ਹਮਾਰੀ, ਵਰਣ ਸਕੈ ਮਹਿਮਾ ਜੋ ਤਿਹਾਰੀ।
ਸੋਏ।
ਹਮ ਨਾ ਸਕਤ ਕਰ ਸਿਫਤ ਤੁਮਾਰੀ, ਆਪ ਲੇਹੋ ਤੁਮ ਕਥਾ ਸੁਧਾਰੀ। ਹਮ ਨਾ ਸਕਤ ਕਰ ਸਿਫਤ ਤੁਮਾਰੀ, ਆਪ ਲੇਹੋ ਤੁਮ ਕਥਾ ਸੁਧਾਰੀ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਜਹਾਂਗੀਰ ਗੁਰ ਕੇ ਟਿਕ ਬੈਸੇ, ਬੋਲਨ ਮਿਲਨ ਕਹਿਓ ਕਰੋ ਸੁਭ ਐਸੇ। ਕਰ ਬਰਸਾਨ ਗੁਰ ਕੋ ਭਗਤ ਭਾਤੀ, ਭਇਓ ਸ਼ਾਹੂ ਤਬ ਸ਼ੀਤਲ ਛਾਤੀ।
ਕਰ ਪ੍ਰਸੰਨ ਗੁਰ ਕੋ ਸਭ ਭਾਂਤੀ, ਭਇਓ ਸ਼ਾਹ ਤਬ ਸ਼ੀਤਲ ਛਾਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਮਹਾਰਾਜ, ਸਤਿਗੁਰੂ ਸੱਚੇ ਪਾਤਸ਼ਾਹ ਜੀਆਂ ਦੇ ਪਾਵਨ ਚਰਨ ਛੋਹ ਅਸਥਾਨ, ਸ਼ਹੀਦਾਂ ਸਿੰਘਾਂ ਦੇ ਪਾਵਨ ਮਹਾਨ ਸਥਾਨ ਗੁਰਦੁਆਰਾ ਸ਼੍ਰੀ ਨਿਰਮੋਹਗੜ੍ਹ ਸਾਹਿਬ ਜੀ ਵਿਖੇ ਜੁਗੋ ਜੁਗ ਅਟਲ ਸਾਹਿਬ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸਤਿਗੁਰਾਂ ਦੀ ਪਾਵਨ ਅਰ ਪਵਿੱਤਰ ਹਜ਼ੂਰੀ ਦੇ ਅੰਦਰ ਸੰਧਿਆ ਸਮੇਂ ਦੇ ਦੀਵਾਨ ਸਜੇ ਹਨ। ਰੋਜ਼ਾਨਾ ਦੀ ਤਰ੍ਹਾਂ larivaar ਗੁਰ ਇਤਿਹਾਸ ਕਥਾ ਦਲ ਭੰਜਨ ਗੁਰੂ ਸੂਰਮਾ ਬੜ ਯੋਧਾ ਬਹੁ ਪਰਉਪਕਾਰੀ। ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਮਹਾਰਾਜ ਸਤਿਗੁਰਾਂ ਦੇ ਜੀਵਨ ਦੀ larivaar Katha ਚੱਲ ਰਹੀ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਗਵਾਲੀਅਰ ਦੇ ਕਿਲ੍ਹੇ ਵਿੱਚੋਂ ਵਾਪਸ ਆ ਕਰਕੇ ਦਿੱਲੀ ਵਿਖੇ ਮਜਨੂੰ ਦੇ ਟਿੱਲੇ ਜੋ ਅਸਥਾਨ ਹੈ, ਉੱਥੇ ਸਤਿਗੁਰਾਂ ਨੇ ਪੜਾਅ ਕੀਤਾ। ਉੱਥੇ ਮਹਾਰਾਜ ਸੁਭਾਇਮਾਨ ਹੋਏ ਤੇ ਜੋ ਚੰਦੂ ਸੀ ਉਹਦੇ ਸਿਰ ਵਿੱਚ ਜੁੱਤੀਆਂ ਪੈਂਦੀਆਂ ਆਈਆਂ ਤੇ ਸਤਿਗੁਰਾਂ ਦੇ ਸਾਹਮਣੇ ਆ ਕੇ ਪੇਸ਼ ਕੀਤਾ। ਮਹਾਰਾਜ ਨੇ ਕਿਹਾ ਕਿ ਜਿੱਥੇ ਪਿੱਛੇ ਕੁੱਤੇ ਬੰਨੇ ਹੋਏ ਨੇ, ਉਹਨਾਂ ਕੁੱਤਿਆਂ ਦੇ ਵਿੱਚ ਇਸ ਪਾਪੀ ਨੂੰ ਬੰਨ੍ਹ ਦਿਓ। ਸਤਿਗੁਰੂ ਜੀ ਦੇ ਕੋਲ ਬਾਦਸ਼ਾਹ ਮਹਾਰਾਜ ਨੂੰ ਖੁਸ਼ ਕਰਨ ਲਈ ਚੰਦੂ ਦੀ ਪਤਨੀ ਅਤੇ ਉਹਦੇ ਪੁੱਤਰ ਨੂੰ ਲੈ ਕੇ ਹਾਜ਼ਰ ਹੋਇਆ। ਬਾਦਸ਼ਾਹ ਕਹਿਣ ਲੱਗਾ, ਮਹਾਰਾਜ, ਇਹ ਚੰਦੂ ਦੀ ਪਤਨੀ ਅਤੇ ਉਹਦਾ ਇੱਕੋ ਪੁੱਤਰ ਹੈ, ਆਪ ਜੀ ਇਹਨਾਂ ਨੂੰ ਵੀ ਅਪਰਾਧੀ ਜਾਣ ਕੇ ਡੰਡ ਦਿਓ। ਮਹਾਰਾਜ ਕਹਿਣ ਲੱਗੇ, ਬਾਦਸ਼ਾਹ, ਗੁਰੂ ਘਰ ਦਾ ਇਹ ਰਿਵਾਜ ਨਹੀਂ, ਜਿਹਨੇ ਕਰਮ ਕੀਤਾ ਹੈ ਉਹੀ ਭੋਗੇਗਾ। ਸਤਿਗੁਰਾਂ ਨੇ ਸਿੱਖਾਂ ਨੂੰ ਕਿਹਾ ਕਿ ਚੰਦੂ ਦੇ ਪਰਿਵਾਰ ਨੂੰ ਚੰਦੂ ਨਾਲ ਮਿਲਾ ਦਿਓ ਤੇ ਇਹਨਾਂ ਨੂੰ ਵਾਪਸ ਸੁਰੱਖਿਅਤ ਕਰਕੇ ਇਹਨਾਂ ਦੇ ਘਰ ਛੱਡ ਕੇ ਆਓ।
ਸੋ ਇਸ ਪ੍ਰਕਾਰ ਕਰਕੇ ਬਾਦਸ਼ਾਹ ਸਤਿਗੁਰਾਂ ਦੇ ਕੋਲ ਵਿਰਾਜ ਗਿਆ, ਮਹਾਰਾਜ ਦੇ ਨਾਲ ਬਚਨ ਕਰਨ ਲੱਗਾ। ਆਓ ਇਹ ਕਥਾ ਸਰਵਣ ਕਰੀਏ, ਸਤਿਗੁਰਾਂ ਦੇ ਪਾਵਨ ਚਰਨਾਂ ਦਾ ਧਿਆਨ ਧਰੀਏ, ਆਖੀਏ ਸਤਨਾਮ ਸ੍ਰੀ ਵਾਹਿਗੁਰੂ,
ਸਾਹਿਬ ਜੀ। ਨਾਮ
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸਾਹਿਬ ਜੀ। ਜਹਾਂਗੀਰ ਗੁਰ ਪੇ ਟਿਕ ਬੈਸੇ,
ਜਹਾਂਗੀਰ ਬਾਦਸ਼ਾਹ ਸਤਿਗੁਰਾਂ ਦੇ ਸਾਹਮਣੇ ਬੈਠਾ ਹੈ,
ਬੋਲਨ ਮਿਲਨ ਕਰਿਓ ਸ਼ੁਭ ਐਸੇ।
ਬੜਾ ਸੋਚ ਸਮਝ ਕੇ ਬਚਨ ਕਰਦਾ ਹੈ। ਮਹਾਰਾਜ ਤੋਂ ਡਰਦਾ, ਸਤਿਗੁਰਾਂ ਦੇ ਪ੍ਰਤਾਪ ਤੋਂ। ਕੋਈ ਵੀ ਗੱਲ ਕਰਨ ਤੋਂ ਪਹਿਲਾਂ ਬੜਾ ਗੰਭੀਰ ਹੋ ਜਾਂਦਾ ਹੈ, ਬੜਾ ਸੋਚ ਕੇ ਬਹੁਤ ਘੱਟ ਬੋਲਦਾ ਹੈ ਬਾਦਸ਼ਾਹ।
ਕਰ ਪ੍ਰਸੰਨ ਗੁਰ ਕੋ ਸਭ ਭਾਤੀ,
ਮਹਾਰਾਜ ਦੀ ਬਾਰ-ਬਾਰ ਉਸਤਤ ਕਰਦਾ ਹੈ, ਸੱਚੇ ਪਾਤਸ਼ਾਹ ਜੀ, ਗਰੀਬ ਨਵਾਜ਼ ਜੀ, ਸਤਿਗੁਰੂ ਜੀ। ਇਸ ਪ੍ਰਕਾਰ ਬਾਰ-ਬਾਰ ਅਲੰਕਾਰ ਵਰਤ ਕੇ ਸਤਿਗੁਰਾਂ ਨੂੰ ਖੁਸ਼ ਕਰਨਾ ਚਾਹੁੰਦਾ ਹੈ
ਪਇਓ ਸ਼ਾਹੂ ਤਬ ਸੀਤਲ ਛਾਤੀ।
ਤੇ ਮਨ ਦੇ ਵਿੱਚ ਠੰਡਕ ਪਾਣੀ ਚਾਹੁੰਦਾ ਹੈ, ਆਪਣਾ ਭਲਾ ਚਿਤਵਦਾ ਹੈ ਬਾਦਸ਼ਾਹ।
ਸ੍ਰੀ ਮੁਖ ਤੇ ਜਿਮ ਜਿਮ ਫਰਮਾਉ,
ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਆਪਣੇ ਪਾਵਨ ਮੁਖਾਰ ਵਿੱਚੋਂ ਜੋ ਵਚਨ ਕਰਦੇ ਹਨ, ਤਿਮ ਤਿਮ ਤਿਮ
ਤਿਮ ਤਿਮ ਕਰਿਓ ਹਿਰਦੇ ਹਰਖਾਉ।
ਤੇ ਬਾਦਸ਼ਾਹ ਖੁਸ਼ ਹੁੰਦਾ ਹੈ ਮਹਾਰਾਜ ਦੇ ਬਚਨ ਸੁਣ ਕੇ। ਮਹਾਰਾਜ ਬਚਨ ਕਰਨ ਜਿਵੇਂ ਸਾਧ ਸੰਗਤ ਜੀ ਕਈ ਵਾਰ ਜਦੋਂ ਬਿਪਤਾ ਆਉਂਦੀ ਹੈ ਤੇ ਸਾਹਮਣੇ ਵਾਲੇ ਦਾ ਜਦੋਂ ਪ੍ਰਤਾਪ ਪ੍ਰਤਾਪ ਜਦੋਂ ਭਾਰਾ ਪੈ ਜਾਂਦਾ ਹੈ ਤੇ ਸਾਹਮਣੇ ਵਾਲਾ ਵਿਅਕਤੀ ਹੱਥ ਜੋੜ ਕੇ ਹਰ ਗੱਲ ਹੀ ਮੰਨੀ ਜਾਂਦਾ, ਹਰ ਗੱਲ ਦੇ ਉੱਤੇ ਸੱਤ ਬਚਨ ਜੀ, ਠੀਕ ਹੈ ਜੀ, ਜਿਵੇਂ ਆਪ ਜੀ ਆਖੋ ਜੀ, ਇਸੇ ਪ੍ਰਕਾਰ ਕਰੀ ਜਾਂਦਾ ਹੈ ਬਾਦਸ਼ਾਹ।
ਹਾਥ ਜੋੜ ਕਰ ਬਾਤ ਬਖਾਨਾ,
ਹੱਥ ਜੋੜ ਕੇ ਕਹਿਣ ਲੱਗਾ ਬਾਦਸ਼ਾਹ,
ਉਪਕਾਰੀ ਤੁਮ ਕਿਰਪਾ ਨਿਧਾਨਾ।
ਮਹਾਰਾਜ ਜੀ ਆਪ ਜੀ ਉਪਕਾਰੀ ਹੋ, ਕਿਰਪਾ ਦੇ ਖਜ਼ਾਨੇ ਹੋ, ਦਇਆ ਦੇ ਸਮੁੰਦਰ ਹੋ ਮਹਾਰਾਜ ਜੀ।
ਨਿਰਣੈ ਕਰ ਮਹਿਮਾ ਅਬ ਜਾਨੀ,
ਮੈਂ ਹੁਣ ਨਿਰਣੇ ਕਰਕੇ ਤੁਹਾਡੀ ਮਹਿਮਾ ਜਾਣ ਲਈ ਹੈ ਬਿਨਾਂ ਕਿਸੇ ਸ਼ੰਕਾ ਤੋਂ। ਹਾਂਜੀ,
ਪੀਰ ਮਹਾ ਬਿਰਧ ਬਹੂਰ ਬਖਾਨੀ।
ਸਾਡੇ ਪੀਰ ਜੀ ਸਾਈਂ ਮੀਆਂ ਮੀਰ ਜੀ ਜੋ ਕਿ ਬਹੁਤ ਜ਼ਿਆਦਾ ਬਿਰਧ ਅਵਸਥਾ ਵਾਲੇ ਹਨ,
ਬੜੋ ਤਰਾਸ ਤੇ ਮੋਹ ਬਚਾਓ,
ਉਹਨਾਂ ਨੇ ਮੇਰੇ ਉੱਤੇ ਕਿਰਪਾ ਕੀਤੀ, ਮੈਨੂੰ ਇਸ ਗੱਲ ਬਾਰੇ ਸੋਝੀ ਕਰਵਾਈ। ਗੁਰੂ ਘਰ ਦੀ ਮਹਿਮਾ, ਗੁਰੂ ਘਰ ਦਾ ਪ੍ਰਤਾਪ ਮੈਨੂੰ ਸਾਈਂ ਜੀ ਨੇ ਦੱਸਿਆ। ਸਾਈਂ ਜੀ ਦੀ ਕਿਰਪਾ ਦੇ ਨਾਲ ਮੇਰੇ ਉੱਤੇ ਬਖਸ਼ਿਸ਼ ਹੋਈ ਹੈ। ਜਿਹੜਾ ਮੈਨੂੰ ਡਰ ਲੱਗਦਾ ਸੀ ਬਹੁਤ ਜ਼ਿਆਦਾ, ਉਹ ਬਚ ਗਿਆ ਹੈ।
ਜਬ ਸਿਮਰੋ ਹਾਜ਼ਰ ਦਰਸਾਓ।
ਮੈਂ ਜਦੋਂ ਵੀ ਤੁਹਾਨੂੰ ਯਾਦ ਕਰਦਾ ਸੀ ਮਹਾਰਾਜ ਆਪ ਜੀ ਹਾਜ਼ਰ ਹੋ ਕੇ ਦਰਸ਼ਨ ਦਿੰਦੇ ਸੀ ਮੈਨੂੰ।
ਨਿਤ ਰਾਖੇ ਆਪਣੇ ਮੈਂ ਮਾਨੇ,
ਆਪ ਜੀ ਰੋਜ਼ ਮੇਰੀ ਰੱਖਿਆ ਕਰਨ ਲਈ ਆਉਂਦੇ ਸੀ। ਜਦੋਂ ਸ਼ੇਰ ਆ ਕੇ ਮੈਨੂੰ ਡਰਾਉਂਦੇ ਸੀ, ਤੇ ਮੇਰੇ ਮੁਖ ਦੇ ਵਿੱਚੋਂ ਡਰ ਦੇ ਨਾਲ ਤੁਹਾਡਾ ਨਾਮ ਨਿਕਲਦਾ ਸੀ ਤੇ ਤੁਹਾਡੇ ਦਰਸ਼ਨ ਹੁੰਦੇ ਸੀ ਮੈਨੂੰ।
ਤਰਾਸ ਕਸ਼ਟ ਮੇਰੇ ਸਭ ਹਾਨੇ।
ਉਸੇ ਸਮੇਂ ਹੀ ਆਪ ਜੀ ਆ ਕੇ ਉਹਨਾਂ ਸ਼ੇਰਾਂ ਨੂੰ ਵਰਜ ਦਿੰਦੇ ਸੀ ਮਹਾਰਾਜ ਜੀ, ਤੇ ਮੇਰੀ ਜਾਨ ਬਚਾ ਲੈਂਦੇ ਸੀ। ਆਪ ਜੀ ਮੇਰਾ ਡਰ ਦੂਰ ਕਰ ਦਿੰਦੇ ਸੀ।
ਕਹੇ ਆਪ ਕੇ ਹੋ ਅਨੁਸਾਰਾ।
ਮੈਂ ਆਪ ਜੀ ਦੇ ਅਨੁਸਾਰੀ ਹੋ ਕੇ ਚੱਲਾਂਗਾ ਹਮੇਸ਼ਾ ਹੀ।
ਸ੍ਰੀ ਗੁਰੂ ਰਹਿਓ ਮੋਰ ਰਖਵਾਰਾ।
ਸਤਿਗੁਰੂ ਜੀ, ਜਿਵੇਂ ਆਪ ਜੀ ਆਖੋਗੇ, ਜੋ ਆਪ ਜੀ ਬਚਨ ਕਰੋਗੇ ਉਹੀ ਮੈਂ ਮੰਨਾਂਗਾ, ਤੁਹਾਡਾ ਨਾਮ ਯਾਦ ਕਰਾਂਗਾ, ਤੁਹਾਨੂੰ ਹਾਜ਼ਰ ਨਾਜ਼ਰ ਜਾਣਾਂਗਾ।
ਸ੍ਰੀ ਹਰਿ ਗੋਬਿੰਦ ਕਹਿ ਸੁਣ ਸ਼ਾਹੂ।
ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਕਹਿਣ ਲੱਗੇ, ਹੇ ਬਾਦਸ਼ਾਹ ਸੁਣੋ,
ਸ਼ਰਧਾ ਤੀਰੇ ਜੇ ਗੁਰ ਘਰ ਮਾਹੂ।
ਗੁਰੂ ਘਰ ਦੇ ਵਿੱਚ ਸ਼ਰਧਾ ਪ੍ਰਧਾਨ ਹੈ। ਇੱਥੇ ਮਾਇਆ ਜਾਂ ਫਿਰ ਖਜ਼ਾਨੇ ਜਾਂ ਕੋਈ ਪਦਾਰਥ ਜਾਂ ਕੋਈ ਭੇਟਾਵਾਂ, ਉਹਨਾਂ ਨੂੰ ਸਤਿਕਾਰ ਨਹੀਂ, ਇੱਥੇ ਸ਼ਰਧਾ ਨੂੰ ਸਤਿਕਾਰ ਹੈ। ਜਿਹੜਾ ਕੋਈ ਸ਼ਰਧਾ ਭਾਵਨਾ ਨਾਲ ਆਉਂਦਾ ਹੈ,
ਤਿਨ ਕੇ ਸਦਾ ਸਹਾਇ ਹੈ।
ਮਹਾਰਾਜ ਕਹਿਣ ਲੱਗੇ ਜਿਹੜਾ ਕੋਈ ਸ਼ਰਧਾ ਭਾਵਨਾ ਦੇ ਨਾਲ ਸਾਨੂੰ ਯਾਦ ਕਰਦਾ ਹੈ। ਕਈ ਵਾਰ ਸਾਧ ਸੰਗਤ ਜੀ ਅਸੀਂ ਵੀ ਭਾਵਨਾ ਦੇ ਵਿੱਚ ਆ ਕੇ ਕਹਿ ਦਿੰਦੇ ਹਾਂ ਕਿ ਹੇ ਅਕਾਲ ਪੁਰਖ ਜੀ, ਵਾਹਿਗੁਰੂ ਜੀ, ਸਾਡਾ ਆਹ ਕਾਰਜ ਕਰਦੇ ਆ ਜੀ, ਐਨੀ ਭੇਟਾ ਤੁਹਾਨੂੰ ਚੜਾਵਾਂਗੇ, ਅਸੀਂ ਸੁੱਖ ਲੈਂਦੇ ਹਾਂ ਉਸ ਸਮੇਂ। ਉਹ ਵੀ ਠੀਕ ਹੈ ਭਾਵਨਾ ਦੇ ਅਨੁਸਾਰ, ਪਰ ਇਹ ਨਹੀਂ ਕਿ ਉਸ ਦੇਗ ਦੇ ਕਾਰਨ ਜਾਂ ਉਸ ਭੇਟਾ ਦੇ ਲਾਲਚ ਦੇ ਕਾਰਨ ਹੀ ਸਤਿਗੁਰੂ ਜੀ ਸਾਡੇ ਸਹਾਇਕ ਹੁੰਦੇ ਨੇ। ਉਹ ਤਾਂ ਸ਼ਰਧਾ ਵੇਖ ਕੇ ਸਾਡੀ ਸਹਾਇਤਾ ਕਰਦੇ ਨੇ। ਮਹਾਰਾਜ ਕਹਿਣ ਲੱਗੇ, ਬਾਦਸ਼ਾਹ, ਜਿਹੜਾ ਕੋਈ ਸ਼ਰਧਾ ਦੇ ਨਾਲ ਸਾਨੂੰ ਯਾਦ ਕਰੇ, ਉਹਦੇ ਅਸੀਂ ਸਹਾਇਤਾ ਕਰਨ ਲਈ ਜ਼ਰੂਰ ਆਉਂਦੇ ਹਾਂ
ਲਾਜ ਆਪਣੀ ਕੋ ਨਿਰਬਹਿ।
ਤੇ ਉਹਦੀ ਲਾਜ ਨੂੰ ਅਸੀਂ ਆਪਣੀ ਲਾਜ ਸਮਝਦੇ ਹਾਂ। ਜੇਕਰ ਸਾਡੇ ਸਿੱਖ ਦੀ ਨਿਰਾਦਰੀ ਹੋ ਰਹੀ ਹੈ, ਸਾਡੇ ਉੱਤੇ ਜੋ ਸ਼ਰਧਾ ਭਾਵਨਾ ਰੱਖਦਾ ਹੈ ਉਹਦੀ ਨਿਰਾਦਰੀ ਹੋ ਰਹੀ ਹੈ, ਤਾਂ ਅਸੀਂ ਆਪਣੀ ਨਿਰਾਦਰੀ ਸਮਝਦੇ ਹਾਂ।
ਜਾਹੇ ਪਰਿਓ ਆਰੇ ਆਏ।
ਇਹ ਗੱਲ ਜਾਣ ਲਓ ਬਾਦਸ਼ਾਹ ਜੀ, ਜਿਹੜਾ ਕੋਈ ਸਤਿਗੁਰਾਂ ਦੀ ਸ਼ਰਨ ਆ ਜਾਂਦਾ ਹੈ,
ਜੁਗ ਲੋਕਨ ਮਹਿ ਬਨੇ ਬਨੇ ਸਹਾਏ।
ਦੋਵਾਂ ਲੋਕਾਂ ਦੇ ਵਿੱਚ ਗੁਰੂ ਨਾਨਕ ਦੇਵ ਮਹਾਰਾਜ ਉਹਨਾਂ ਦੇ ਸਹਾਇਕ ਬਣਦੇ ਨੇ, ਲੋਕ ਵਿੱਚ ਪਰਲੋਕ ਵਿੱਚ ਰਾਖੇ ਹੁੰਦੇ ਨੇ ਸਤਿਗੁਰੂ ਜੀ।
ਸ੍ਰੀ ਨਾਨਕ ਅਰ ਬਾਬਰ ਸ਼ਾਹੂ।
ਧੰਨ ਸ਼੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀਆਂ ਦੇ ਸਮੇਂ ਜਿਹੜਾ ਬਾਬਰ ਬਾਦਸ਼ਾਹ ਹੋਇਆ ਹੈ,
ਪ੍ਰਥਮ ਮੇਲ ਪਾ ਆਪ ਸਮਾਹੂ।
ਤੁਹਾਡੇ ਪਰਿਵਾਰ ਦੇ ਵਿੱਚੋਂ ਜੋ ਬਾਬਰ ਸੀ ਤੇ ਸਾਡੇ ਪਰਿਵਾਰ ਦੇ ਵਿੱਚੋਂ ਧੰਨ ਸ਼੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ, ਗੁਰੂ ਘਰ ਦੀ ਗੱਲ ਕਰ ਰਹੇ ਨੇ ਹਰਗੋਬਿੰਦ ਸਾਹਿਬ ਮਹਾਰਾਜ ਜੀ, ਕਿ ਸਾਡੇ ਪਰਿਵਾਰ ਦੇ ਵਿੱਚੋਂ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਪ੍ਰਥਮ ਤੇ ਤੁਹਾਡੇ ਪਰਿਵਾਰ ਦੇ ਵਿੱਚੋਂ ਜੋ ਬਾਬਰ ਹੋਇਆ ਹੈ, ਇਹਨਾਂ ਸਭ ਤੋਂ ਪਹਿਲਾਂ ਮੇਲ ਹੋਇਆ। ਹਾਂਜੀ,
ਤਬ ਤੇ ਸਿਦਕ ਧਰਤ ਤੁਮ ਰਹੇ।
ਤੇ ਤੁਹਾਡਾ ਪਰਿਵਾਰ ਉਦੋਂ ਤੋਂ ਹੀ ਸਿਦਕ ਰੱਖਦਾ ਸੀ ਸਾਡੇ ਪਰਿਵਾਰ ਦੇ ਉੱਤੇ, ਤੇ ਤੁਹਾਡੇ ਬਾਬਰ ਬਾਦਸ਼ਾਹ ਨੇ ਇਹ ਬਚਨ ਕੀਤੇ ਸੀ ਕਿ ਮਹਾਰਾਜ ਜੋ ਆਪ ਜੀ ਆਖੋਗੇ ਅਸੀਂ ਉਵੇਂ ਹੀ ਕਰਾਂਗੇ, ਆਪ ਜੀ ਦੇ ਕਹਿਣੇ ਵਿੱਚ ਚੱਲਾਂਗੇ।
ਕਰੇ ਪ੍ਰਸੰਨ ਭਲੇ ਬਰ ਲੇਹ।
ਸੇ ਉਹ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਨੂੰ ਪ੍ਰਸੰਨ ਕਰਦਾ ਸੀ। ਬਾਬਰ ਬਾਦਸ਼ਾਹ ਮਹਾਰਾਜ ਦਾ ਬਚਨ ਮੰਨਦਾ ਸੀ।
ਹਮਰੀ ਤੁਮਰੀ ਸਦ ਸਜੀਵਾ।
ਮਹਾਰਾਜ ਕਹਿਣ ਲੱਗੇ ਕਿ ਬਾਦਸ਼ਾਹ ਜਹਾਂਗੀਰ, ਤੁਹਾਡਾ ਤੇ ਸਾਡਾ ਸੰਬੰਧ ਇਸੇ ਪ੍ਰਕਾਰ ਬਣਿਆ ਰਹੇਗਾ ਜੇ ਸ਼ਰਧਾ ਭਾਵਨਾ ਦੇ ਨਾਲ ਗੁਰੂ ਘਰ ਦੇ ਨਾਲ ਸਨੇਹ ਰੱਖੋਗੇ,
ਗੁਰੂ ਸਹਾਇਕ ਸਿੱਖਣ ਸੀਵਾ।
ਤੇ ਜੇਕਰ ਸਿੱਖ ਵਾਲੀ ਭਾਵਨਾ ਦੇ ਨਾਲ ਸਤਿਗੁਰਾਂ ਨੂੰ ਵੱਡਾ ਕਰਕੇ ਜਾਣੋਗੇ।
ਇਮ ਕਹੈ ਸੁਨ ਕੈ ਸੀਸ ਨਵਾਉ।
ਇਸ ਪ੍ਰਕਾਰ ਕੁਝ ਬਚਨ ਕਹਿ ਸੁਣ ਕਰਕੇ ਆਪਸ ਦੇ ਵਿੱਚ
ਉਠਿਓ ਸ਼ਾਹੂ ਨਿਜ ਸਦਨ ਸਿਧਾਉ।
ਬਾਦਸ਼ਾਹ ਸਤਿਗੁਰਾਂ ਨੂੰ ਮੱਥਾ ਟੇਕ ਕਰਕੇ ਵਾਪਸ ਆਪਣੇ ਘਰ ਮਹਿਲ ਵਿੱਚ ਆ ਗਿਆ।
ਸਤਿਗੁਰ ਥਿਰੇ ਆਪਣੇ ਡੇਰੇ।
ਮਹਾਰਾਜ ਆਪਣੇ ਡੇਰੇ ਵਿਖੇ ਹੀ ਬਿਰਾਜ ਗਏ, ਮਜਨੂੰ ਕੇ ਟਿੱਲੇ ਵਿਖੇ ਹੀ ਉੱਥੇ ਬੈਠੇ ਹਨ ਆਸਣ ਲਾ ਕੇ।
ਸੁਖਾ ਪਾਨ ਕੀਨ ਤਿਸ ਬੇਰੇ।
ਤੇ ਰਗੜੇ ਲੱਗੇ ਸਾਧ ਸੰਗਤ ਜੀ ਮਹਾਰਾਜ ਨੇ, ਤੇ ਰਗੜੇ ਛਕੇ ਹਨ ਸਤਿਗੁਰਾਂ ਨੇ।
ਜਗ ਤਰੰਗ ਪਰ ਗਮਨੇ ਸੈਲ।
ਤੇ ਮਹਾਰਾਜ ਨੇ ਫਿਰ ਆਖਿਆ ਕਿ ਸਾਡਾ ਘੋੜਾ ਹਾਜ਼ਰ ਕਰੋ। ਘੋੜੇ ਦੇ ਉੱਤੇ ਸਵਾਰ ਹੋ ਗਏ ਮਹਾਰਾਜ
ਤਟ ਤਟ ਜਮਨਾ ਕੇ ਚਲ ਗੈਲ।
ਤੇ ਯਮੁਨਾ ਦੇ ਕੰਢੇ ਕੰਢੇ ਹੋ ਚੱਲੇ ਸਤਿਗੁਰੂ ਜੀ।
ਸਨੇ ਸਨੇ ਹੇਰਤ ਜਲ ਜਾਤੇ।
ਹੌਲੀ ਹੌਲੀ ਜਾਂਦੇ ਨੇ ਮਹਾਰਾਜ, ਨਾਲ ਕੁਝ ਕੁ ਸਿੱਖ ਨੇ ਸਤਿਗੁਰਾਂ ਦੇ, ਤੇ ਜਲ ਨੂੰ ਵੇਖਦੇ ਜਾਂਦੇ ਹਨ।
ਤੀਰ ਹਰਤਤਾ ਸੁੰਦਰ ਭਾਤੇ।
ਬਹੁਤ ਸੁੰਦਰ ਹਰਿਆਲੀ ਵੇਖ ਕਰਕੇ ਕਿਨਾਰਿਆਂ ਦੇ ਉੱਤੇ
ਦੂਰ ਜਾਏ ਕਰ ਉਤਰ ਤਰੰਗ।
ਕਾਫੀ ਦੂਰ ਜਾ ਕੇ, ਮਜਨੂੰ ਦੇ ਟਿੱਲੇ ਤੋਂ ਪੜਾਅ ਤੋਂ ਦੂਰ ਜਾ ਕੇ ਕਾਫੀ ਸਤਿਗੁਰੂ ਜੀ ਘੋੜੇ ਤੋਂ ਹੇਠਾਂ ਉਤਰ ਗਏ।
ਥਿਰੇ ਤਹਾਂ ਕੇਤਕ ਨਰ ਸੰਗ।
ਕੁਝ ਕੁ ਸਿੱਖ ਮਹਾਰਾਜ ਦੇ ਨਾਲ ਸਨ, ਉਹ ਵੀ ਨਾਲ ਖਲੋ ਗਏ।
ਨੰਦਾ ਸੰਘੇੜਾ ਕਠੋਰ।
ਮਹਾਰਾਜ ਦੇ ਨਾਲ ਜਿਹੜੇ ਸਿੱਖ ਸਨ, ਕਵੀਰਾਜ ਜੀ ਨਾਮ ਲਿਖ ਰਹੇ ਨੇ, ਨਦ ਭਾਈ ਨੰਦਾ ਜੀ, ਭਾਈ ਸੰਘੇੜਾ ਜੀ, ਨਾਲੇ ਹੋਰ ਸਿੱਖ ਸਨ।
ਜੇਠਾ ਅਮੀਆ ਹੇਰ ਔਰ।
ਮਹਾਰਾਜ ਦੇ ਨਿਕਟਵਰਤੀ ਭਾਈ ਜੇਠਾ ਜੀ, ਭਾਈ ਅਮੀਆ ਜੀ ਸਨ।
ਨਿਜਰ ਹਤੋ ਰੰਧਾਵਾ ਸੋਏ।
ਭਾਈ ਨਿੱਝਰ ਜੀ ਜੋ ਰੰਧਾਵਾ ਗੋਤ ਦੇ ਹਨ, ਉਹ ਵੀ ਨਾਲ ਸਨ ਮਹਾਰਾਜ ਦੇ।
ਅਰ ਕਿਰਪਾਲਾ ਚਲਕੂ ਚਲਕੋ ਸੋ ਜੋਏ।
ਭਾਈ ਕਿਰਪਾਲ ਜੋ ਜਲੂਕੋ ਪਿੰਡ ਦੇ ਰਹਿਣ ਵਾਲੇ ਨੇ, ਉਹ ਵੀ ਨਾਲ ਹਨ ਮਹਾਰਾਜ ਦੇ।
ਸਿੱਖ ਸੰਗਾਹੇ ਪਹਿਰਾਣਾ ਤੀਰ।
ਸਿੱਖ ਲੰਗਾ, ਭਾਈ ਲੰਗਾ ਜੀ ਹੋਏ ਨੇ, ਵੱਡੇ ਸਿੱਖ ਹੋਏ ਸਿਦਕਵਾਨ ਛੇਵੇਂ ਪਾਤਸ਼ਾਹ ਜੀ ਦੇ ਸਮੇਂ। ਇਹ ਪੰਜਵੇਂ ਪਾਤਸ਼ਾਹ ਜੀ ਦੇ ਨਾਲ ਵੀ ਗਏ ਸੀ ਜਦੋਂ ਮਹਾਰਾਜ ਨੂੰ ਸ਼ਹੀਦ ਕੀਤਾ ਲਾਹੌਰ ਵਿਖੇ। ਭਾਈ ਲੰਗਾ ਜੀ ਤੇ ਭਾਈ ਭਾਈ ਪੁਰਾਣਾ ਜੀ ਵੱਡੇ ਧੀਰਜਵਾਨ ਸਿੱਖ, ਇਹ ਵੀ ਨਾਲ ਖੜੇ ਹਨ।
ਸੋਜ ਇਸ਼ਨਾਨੇ ਸਰਬ ਸਰੀਰ।
ਜਮਨਾ ਦੇ ਵਿੱਚ ਉਤਰ ਕਰਕੇ ਸਤਿਗੁਰਾਂ ਨੇ ਤੇ ਇਹ ਸਾਰੇ ਸਿੱਖਾਂ ਨੇ ਪੰਜ ਇਸ਼ਨਾਨਾ ਸੋਧਿਆ ਹੈ।
ਫਿਰੇ ਤੀਰ ਪਰ ਪੱਖੇ ਪਰਵਾਹੂ।
ਤੇ ਫਿਰ ਉਸ ਕਿਨਾਰੇ ਦੇ ਉੱਤੇ ਖਲੋ ਕਰਕੇ ਯਮੁਨਾ ਦੇ ਕਿਨਾਰੇ ਖਲੋ ਗਏ ਹਨ।
ਜਇਆ ਮਲ ਰੰਗ ਤਰੰਗਨ ਤਾਹੂ।
ਦਰਿਆ ਉਹਨਾਂ ਯਮੁਨਾ ਨਦੀ ਦੀਆਂ ਲਹਿਰਾਂ ਵੇਖ ਕੇ ਖੁਸ਼ ਪ੍ਰਸੰਨ ਹੁੰਦੇ ਹਨ।
ਗੁਰ ਸੋ ਝੂਠਨ ਕੀਨ ਪੁਰਾਣੇ।
ਗੁਰਸੋ ਬੂਝਨ ਭਾਈ ਪੁਰਾਣਾ ਜੀ ਜਿਹੜੇ ਮੁੱਖ ਸਤਿਗੁਰਾਂ ਦੇ ਸਿੱਖ ਨੇ, ਉਹ ਮਹਾਰਾਜ ਨਾਲ ਬਚਨ ਕਰਦੇ ਹਨ।
ਮਜਨੂੰ ਕੋਨ ਭਇਓ ਸਭ ਜਾਣੇ।
ਪੁੱਛਦੇ ਨੇ ਮਹਾਰਾਜ ਨੂੰ ਕਿ ਸਤਿਗੁਰੂ ਜੀ, ਇਹ ਜਿਹੜੇ ਡੇਰੇ ਦੇ ਵਿੱਚ ਅਸੀਂ ਰਹਿ ਰਹੇ ਹਾਂ, ਸਾਡਾ ਪੜਾਅ ਲੱਗਿਆ ਹੈ, ਇਹ ਮਹਾਰਾਜ ਜੀ ਮਜਨੂੰ ਕੌਣ ਹੋਇਆ, ਇਹਦੇ ਬਾਰੇ ਸਾਨੂੰ ਦੱਸ ਦਿਓ।
ਜਹਾਂ ਹਮਾਰੋ ਡੇਰਾ ਹੈ।
ਜਿੱਥੇ ਸਾਡਾ ਡੇਰਾ ਲੱਗਿਆ ਹੈ ਉਹ ਮਜਨੂੰ ਕੌਣ ਹੈ?
ਜਿਸ ਕੇ ਨਾਮ ਥਾਨ ਸੋ ਕਹੈ।
ਮਹਾਰਾਜ ਉਹਦਾ ਨਾਮ ਇਹ ਕਿਵੇਂ ਪਿਆ ਸੀ, ਉਹ ਕਿੱਥੋਂ ਦਾ ਰਹਿਣ ਵਾਲਾ ਸੀ, ਉਹ ਸਾਨੂੰ ਦੱਸ ਦਿਓ।
ਸੁਨ ਕਰ ਸ੍ਰੀ ਸਤਿਗੁਰ ਬਤਾਵਾ।
ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਭਾਈ ਪੁਰਾਣਾ ਜੀ ਦੀ ਗੱਲ ਸੁਣ ਕੇ ਕਹਿਣ ਲੱਗੇ,
ਭਇਓ ਪ੍ਰਥਮ ਚਿਰ ਕਾਲ ਬਿਤਾਵਾ।
ਮਹਾਰਾਜ ਕਹਿਣ ਲੱਗੇ ਭਾਈ ਇਹ ਪੁਰਾਣੀ ਗਾਥਾ ਹੈ, ਬੜੀ ਪੁਰਾਣੀ ਗੱਲ ਹੈ।
ਲੇਲਾ ਹਤੀ ਸ਼ਾਹੂ ਕੀ ਕਨੀਆ।
ਮਹਾਰਾਜ ਕਹਿਣ ਲੱਗੇ ਇਹ ਜੋ ਇੱਕ ਲੇਲਾ ਸੀ ਬੱਚੀ, ਤੇ ਇਹ ਧੀ ਸੀ ਸ਼ਾਹ ਦੀ, ਕਿਸੇ ਬਾਦਸ਼ਾਹ ਦੀ, ਵੱਡੇ ਸ਼ਾਹੂਕਾਰ ਦੀ ਧੀ ਸੀ।
ਰੂਪਵਤੀ ਅਤਿਸ਼ੈ ਤਿਨ ਸੁਨੀਆ।
ਮਜਨੂੰ ਨੇ ਸੁਣਿਆ ਸੀ ਕਿ ਉਹ ਬੜੀ ਰੂਪਮਾਨ ਹੈ, ਬੜੀ ਸੁੰਦਰ ਹੈ,
ਹੇਰਤ ਚਿਤ ਕੋ ਪ੍ਰੇਮ ਲਗਾਵਾ।
ਤੇ ਮਜਨੂੰ ਦੇ ਨਾਲ ਪ੍ਰੇਮ ਕਰ ਬੈਠਾ।
ਅਪਰ ਨ ਸੁੰਦ ਮਨ ਤਹਾਂ ਟਿਕਾਵਾ।
ਤੇ ਉਹਦੇ ਸੁੱਧ ਬੁੱਧ ਦੇ ਵਿੱਚ ਹਰ ਸਮੇਂ ਉਹਦੇ ਖਿਆਲਾਂ ਦੇ ਵਿੱਚ ਡੁੱਬਿਆ ਰਹਿੰਦਾ ਸੀ।
ਲੈਲਾ ਲਵਪੁਰ ਵਿਖੈ ਚਿਤ ਧਰਤ।
ਤੇ ਜਿਹੜੀ ਲੈਲਾ ਸੀ ਉਹ ਲਾਹੌਰ ਵਿਖੇ ਰਹਿੰਦੀ ਸੀ, ਤੇ ਜਿਹੜਾ ਨੀ ਜਿਹੜੀ ਲੈਲਾ ਸੀ ਉਹ ਦਿੱਲੀ ਵਿਖੇ ਸੀ, ਤੇ ਜਿਹੜਾ ਮਜਨੂੰ ਸੀ ਉਹ ਲਾਹੌਰ ਸੀ। ਲਾਹੌਰ ਵਿਖੇ ਰਹਿ ਕੇ ਉਹਨੂੰ ਚਿਤਵਦਾ ਰਹਿੰਦਾ ਸੀ, ਯਾਦ ਕਰਦਾ ਸੀ,
ਰਾਤ ਦਿਵਸ ਇਕ ਰਸ ਬਰਤ ਧਰਤ।
ਤੇ ਇੱਕ ਰਸ ਹੋ ਕੇ ਦਿਨ ਰਾਤ ਉਹਨੂੰ ਯਾਦ ਕਰਦਾ ਰਹਿੰਦਾ ਸੀ।
ਇਕ ਦਿਨ ਚੰਡਿਓ ਸੰਦਨੀ ਮਿਲਿਓ।
ਤੇ ਇਸ ਪ੍ਰਕਾਰ ਇੱਕ ਦਿਨ ਉਹਨੂੰ ਕੋਈ ਨਾਲ ਸ਼ਾਹੂਕਾਰ ਵਪਾਰੀ ਮਿਲ ਗਿਆ।
ਹੋਏ ਤਿਆਰ ਦਿੱਲੀ ਪੁਰ ਚਲਿਓ।
ਉਹਦੇ ਨਾਲ ਤਿਆਰ ਹੋ ਕੇ ਉਹਨੇ ਸੁਲ੍ਹਾ ਕੀਤੀ ਕਿ ਨਾਲ ਦਿੱਲੀ ਨੂੰ ਚੱਲੀਏ, ਤੇ ਮਜਨੂੰ ਤਿਆਰ ਹੋ ਗਿਆ ਦਿੱਲੀ ਜਾਣ ਲਈ।
ਤਿਸ ਕੋ ਲਾਗਿਓ ਦੇਨ ਸੰਦੇਸਾ।
ਤੇ ਉਹ ਦੋਵੇਂ ਜਣੇ ਦਿੱਲੀ ਵੱਲ ਜਾਣ ਲਈ ਵਧੇ ਹਨ।
ਕਹਿਤ ਕਹਿਤ ਇਹੋ ਪੰਥ ਅਸ਼ੇਸ਼ਾ।
ਇਸ ਪ੍ਰਕਾਰ ਲਾਹੌਰ ਤੋਂ ਚੱਲ ਕੇ ਦਿੱਲੀ ਆਇਆ ਸੀ ਮਜਨੂੰ ਕੁਝ ਵਪਾਰੀਆਂ ਦੇ ਨਾਲ।
ਸੰਗ ਸੰਦਨੀ ਕੇ ਚਲ ਆਓ।
ਉਹਨਾਂ ਦੇ ਨਾਲ ਚੱਲ ਕੇ ਦਿੱਲੀ ਪਹੁੰਚਿਆ,
ਸੁਨ ਬਿਨਾ ਧਰੇ ਬੇਗ ਅਸ ਧਾਇਓ।
ਤੇ ਉਹਨੂੰ ਪਤਾ ਸੀ ਕਿ ਜਿਹੜੀ ਲੈਲਾ ਸੀ ਦਿੱਲੀ ਦੀ ਰਹਿਣ ਵਾਲੀ ਆ। ਬੜਾ ਖੁਸ਼ ਸੀ ਮਜਨੂੰ।
ਦਿੱਲੀ ਵਿਖੈ ਆਨ ਕਰ ਹੇਰੀ।
ਦਿੱਲੀ ਵਿਖੇ ਜਦੋਂ ਪਹੁੰਚਿਆ ਤੇ ਉਹਨੇ ਆਣ ਕੇ ਇੱਥੇ ਲੈਲਾ ਨੂੰ ਵੇਖਿਆ।
ਲੈਲੀ ਮਿਲੀ ਜਬੈ ਇਕ ਬੇਰੀ।
ਦੋਵਾਂ ਦਾ ਮਿਲਾਪ ਹੋਇਆ ਲੈਲਾ ਤੇ ਮਜਨੂੰ ਦਾ।
ਕੀਨਸ ਮਜਨੂੰ ਸਾਥ ਬਖਾਨਾ।
ਮਜਨੂੰ ਨੂੰ ਕਹਿਣ ਲੱਗੀ ਲੈਲਾ,
ਅਬ ਤੂੰ ਖਰੋ ਰਹਿਓ ਇਸ ਥਾਨ।
ਤੇ ਉਹ ਸਾਧ ਸੰਗਤ ਜੀ ਉਹਦੇ ਘਰ ਪਰਿਵਾਰ ਦੇ ਵਿੱਚ ਕੁਝ ਖਬਰ ਪਹੁੰਚੀ ਵੱਖੋ ਵੱਖਰੀਆਂ ਗਾਥਾਵਾਂ ਆਉਂਦੀਆਂ ਨੇ। ਕਿਤੇ ਲਿਖਿਆ ਹੈ ਕਿ ਜਿਹੜੀ ਲੈਲਾ ਸੀ ਉਹਦਾ ਵਿਆਹ ਕਿਤੇ ਹੋਰ ਹੋ ਗਿਆ ਸੀ, ਕਈ ਥਾਂ ਦੇ ਉੱਤੇ ਲਿਖਿਆ ਸੀ ਕਿ ਉਹ ਬਾਅਦ ਦੇ ਵਿੱਚ ਮਰ ਗਈ ਸੀ। ਪਰ ਜੋ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੱਸ ਰਹੇ ਨੇ, ਕਵੀ ਰਾਜ ਜੀ ਲਿਖ ਰਹੇ ਨੇ, ਕਹਿੰਦੇ ਨੇ ਕਿ ਉਹ ਇੱਕ ਅਸਥਾਨ ਦੇ ਉੱਤੇ ਮਜਨੂੰ ਨੂੰ ਖੜਾ ਗਈ ਤੇ ਉਹਨੂੰ ਕਹਿ ਗਈ ਕਿ ਮਜਨੂੰ ਤੂੰ ਇੱਥੇ ਖੜਾ ਰਹਿ ਤੇ ਮੇਰੀ ਉਡੀਕ ਕਰ,
ਮਿਲੋ ਆਏ ਕਰ ਮੈਂ ਪੁਨ ਤੋਹੀ।
ਮੈਂ ਮੁੜ ਕੇ ਆਵਾਂਗੀ, ਆ ਕੇ ਤੈਨੂੰ ਮਿਲਾਂਗੀ,
ਰਹਿਓ ਉਡੀਕਤ ਇਸ ਥਾਨ ਮੋਹੀ।
ਤੂੰ ਕਿਤੇ ਚਲਾ ਨਾ ਜਾਈਂ, ਮੇਰੀ ਉਡੀਕ ਕਰੀਂ, ਮੈਂ ਆ ਕੇ ਮਿਲਾਂਗੀ ਤੈਨੂੰ।
ਇਸ ਕਹਿ ਗਈ ਖੜੋ ਇਹ ਰਹਿਓ।
ਇਸ ਪ੍ਰਕਾਰ ਲੈਲਾ ਕਹਿ ਕੇ ਚਲੀ ਗਈ ਤੇ ਮਜਨੂੰ ਖੜਾ ਰਿਹਾ ਲੈਲਾ ਦੀ ਯਾਦ ਦੇ ਵਿੱਚ।
ਲੈਲਾ ਕੋ ਸਿਮਰਤ ਚਿਤ ਚਹਿਓ।
ਲੈਲਾ ਨੂੰ ਯਾਦ ਕਰਦਾ ਮਨ ਵਿੱਚ ਚਿਤਵਦਾ ਹੋਇਆ ਉੱਥੇ ਹੀ ਖੜਾ ਰਿਹਾ।
ਸਾਠੇ ਕੇਤਕ ਸੰਮਤ ਬੀਤੇ।
ਤੇ ਇਸ ਪ੍ਰਕਾਰ ਉਹਦੀ ਸੁਰਤੀ ਬਲਵਾਨ ਹੋ ਗਈ ਕਿ ਕਿੰਨੇ ਸਾਲ ਲੰਘ ਗਏ ਉਸੇ ਸਥਾਨ ਦੇ ਉੱਤੇ। ਹਾਂਜੀ,
ਨਹੀਂ ਕੀ ਸੁਧ ਕਬ ਲੀਤੇ।
ਉਹਨੂੰ ਆਪਣੇ ਸਰੀਰ ਦੀ ਕੋਈ ਸੁੱਧ ਬੁੱਧ ਯਾਦ, ਐਸਾ ਉਹਦੇ ਉੱਤੇ ਅਸਰ ਹੋ ਗਿਆ।
ਕਾਸ਼ਟ ਸਮ ਸ਼ੁਸ਼ਕਿਓ ਤਨ ਸਾਰੋ।
ਕੋਈ ਕਸ਼ਟ ਹੋਵੇ, ਕੋਈ ਬਿਪਤਾ ਆਵੇ, ਉਹਨੂੰ ਪਤਾ ਨਹੀਂ ਸੀ ਲੱਗਦਾ। ਲੱਕੜ ਵਾਂਗ ਸਰੀਰ ਉਹਦਾ ਹੋ ਗਿਆ ਸੀ, ਸੁੱਕ ਗਿਆ ਸੀ ਇੱਕਦਮ।
ਨਹਿ ਲਿਆ ਕਥ ਹਿਰਦੇ।
ਤੇ ਉਹਦਾ ਧਿਆਨ ਸਾਧ ਸੰਗਤ ਜੀ ਇਹ ਜਿਹੜਾ ਦੁਨਿਆਵੀ ਇਸ਼ਕ ਹੈ ਇਹਦੇ ਕੋਲੋਂ ਪੁੱਟ ਕੇ ਇਸ਼ਕ ਦੇ ਵਿੱਚ ਜਾ ਕੇ ਜਾ ਮਿਲਿਆ। ਉਸ ਅਕਾਲ ਪੁਰਖ ਦੇ ਵਿੱਚ ਉਹਦੀ ਬਿਰਤੀ ਜਾ ਕੇ ਸੁਭਾਏਮਾਨ ਹੋ ਗਈ। ਹਾਂਜੀ,
ਪ੍ਰੇਮ ਸ਼ਕਤ ਤੇ ਪ੍ਰਾਨ ਨ ਗਏ।
ਤੇ ਪ੍ਰੇਮ ਸ਼ਕਤੀ ਦੇ ਨਾਲ ਉਹਦੇ ਪ੍ਰਾਣ ਨਹੀਂ ਸੀਗੇ। ਉਹ ਜਿਹੜਾ ਪ੍ਰੇਮ ਸੀ ਪਹਿਲਾਂ ਸੰਸਾਰਿਕ ਸੀ, ਉਹ ਜਦੋਂ ਅਕਾਲ ਪੁਰਖ ਦੇ ਪ੍ਰਤੀ ਉਹਦੀ ਇਕਾਗਰਤਾ ਹੋਰ ਜ਼ਿਆਦਾ ਵੱਧਦੀ ਗਈ, ਉਹਦੀ ਸੁਰਤੀ ਐਸੀ ਕੋਈ ਪੁਰਾਣੇ ਭਾਗ ਜਾ ਕੇ ਤੇ ਉਸ ਸ਼ਕਤੀ ਦੇ ਨਾਲ ਪ੍ਰਾਣ ਨਹੀਂ ਗਏ।
ਅਧਿਕ ਇਕਰਤਾ ਮਨ ਲਏ।
ਇਕਾਗਰਤਾ, ਬਹੁਤ ਜ਼ਿਆਦਾ ਇਕਾਗਰਤਾ ਮਨ ਦੇ ਵਿੱਚ ਉਹਨੇ ਧਾਰਨ ਕੀਤੀ ਹੋਈ ਸੀ, ਬਹੁਤ ਵੱਡਾ ਜਪੀ ਬਣ ਗਿਆ ਸੀ।
ਸ਼ੁਸ਼ਕ ਖੁੰਡ ਸੋ ਲਗ ਕਰ ਠਾਢੋ।
ਤੇ ਇੱਕ ਮੁੱਢ ਦੇ ਨਾਲ ਸਹਾਰਾ ਲਾ ਕੇ, ਜਿਵੇਂ ਕੋਈ ਪੁਰਾਣਾ ਦਰਖਤ ਹੋਵੇ, ਉਹਦਾ ਕੋਈ ਟਾਹਣਾ ਟੁੱਟਿਆ ਹੋਵੇ, ਉਹਦੇ ਨਾਲ ਸਹਾਰਾ ਲਾ ਕੇ ਇਸ ਪ੍ਰਕਾਰ ਖੜਾ ਸੀ ਜਾਂ ਬੈਠਾ ਸੀ।
ਲੈਲਾ ਪ੍ਰੇਮ ਭਇਓ ਡਿਗ ਗਾਢੋ।
ਤੇ ਫਿਰ ਜਿਹੜੀ ਲੈਲਾ ਸੀ ਉਹਦੇ ਮਨ ਦੇ ਵਿੱਚ ਪ੍ਰੇਮ ਜਾਗ ਗਿਆ। ਕਿੰਨੇ ਸਾਲਾਂ ਬਾਅਦ ਜਾ ਕੇ ਉਹਨੂੰ ਜਾਂ ਕੋਈ ਸਮਾਂ ਐਸਾ ਬਣਿਆ ਜਾਂ ਉਹਨੂੰ ਬਾਅਦ ਦੇ ਵਿੱਚ ਚੇਤਾ ਆਇਆ ਤੇ ਉਹ ਫਿਰ ਮਜਨੂੰ ਨੂੰ ਮਿਲਣ ਲਈ ਆਈ। ਹਾਂਜੀ,
ਇਕ ਬਾਢੀ ਤਿਸ ਥਲ ਜਲ ਆਓ।
ਤੇ ਦੂਸਰੇ ਪਾਸੇ ਜਿਹੜਾ ਮਜਨੂੰ ਉੱਥੇ ਖੜਾ ਸੀ, ਤਪ ਕਰ ਰਿਹਾ ਸੀ, ਇੱਕ ਲੱਕੜਹਾਰਾ ਆਇਆ ਉੱਥੇ।
ਜਾਨੋ ਕਾਠ ਕੁਠਾਰ ਚਲਾਓ।
ਉਹਨੇ ਜਾਣਿਆ ਕਿ ਇਹ ਕੋਈ ਲੱਕੜ ਹੀ ਪਈ ਹੋਈ ਹੈ, ਕੋਈ ਦਰਖਤ ਹੈ, ਕਿਉਂਕਿ ਜਿਹੜਾ ਸੁੱਕ ਕੇ ਇੱਕਦਮ ਦਰਖਤ ਦੇ ਨਾਲ ਹੀ ਜੁੜਿਆ ਹੋਇਆ ਸੀ ਮਜਨੂੰ। ਉਹਨੇ ਜਾਣਿਆ ਕਿ ਇਹ ਵੀ ਕੋਈ ਦਰਖਤ ਹੈ। ਇਹ ਜਾਣ ਕੇ ਕੁਹਾੜੀ ਦਾ ਵਾਰ ਕਰਨ ਲੱਗਾ।
ਲਗਿਓ ਦੇਹ ਮਹਿ ਤਬ ਸੁਧ ਪਾਈ।
ਜੇ ਜਦੋਂ ਉਹਨੇ ਵਾਰ ਕੀਤਾ ਤੇ ਉਹਨੇ ਵੇਖਿਆ ਕਿ ਇਹ ਕੋਈ ਜਾਪਦਾ ਤਾਂ ਮਨੁੱਖ ਹੀ ਹੈ, ਨੱਕ ਵੀ ਵਿਖਾਈ ਦਿੰਦੇ ਨੇ, ਤੇ ਫਿਰ ਉਹਨੂੰ ਸੁੱਧ ਆਈ ਕਿ ਇਹ ਕੋਈ ਮਨੁੱਖ ਹੈ।
ਕਹੋ ਲੈਲਾ ਤੂੰ ਹੈ ਅਬ ਆਈ।
ਤੇ ਇਸ ਪ੍ਰਕਾਰ ਸਾਧ ਸੰਗਤ ਜੀ, ਉਹ ਫਿਰ ਲੈਲਾ ਨੂੰ ਇਸ ਗੱਲ ਦੀ ਖਬਰ ਮਿਲੀ। ਲੱਕੜਹਾਰੇ ਨੇ ਜਦੋਂ ਸ਼ਹਿਰ ਦੇ ਵਿੱਚ ਰੌਲਾ ਪਾਇਆ, ਉਹਨੂੰ ਪਤਾ ਲੱਗਾ ਕਿ ਮਜਨੂੰ ਉੱਥੇ ਹੀ ਖੜਾ ਹੈ। ਤੇ ਉਹ ਜਿਹੜਾ ਮਜਨੂੰ ਸੀ ਉਹ ਕਹਿਣ ਲੱਗਾ ਕਿ ਲੈਲਾ ਤੂੰ ਹੁਣ ਚੱਲ ਕੇ ਆ ਗਈ ਹੈ। ਹਾਂਜੀ।
ਪ੍ਰਥਮ ਤਰਾਸ ਕਰ ਪੁਨ ਤਿਸ ਜਾਣਾ।
ਤੇ ਉਹ ਜਿਹੜਾ ਲੱਕੜਹਾਰਾ ਸੀ ਪਹਿਲਾਂ ਤਾਂ ਦੇਖ ਕੇ ਬੜਾ ਡਰ ਗਿਆ, ਉਹ ਬੜਾ ਸਹਿਮ ਗਿਆ ਕਿ ਇਹ ਕੋਈ ਲੱਕੜ ਹੀ ਹੈ ਜਾਂ ਕੋਈ ਸਰੀਰ ਹੈ, ਇਹ ਕੀ ਹੈ।
ਹੈ ਮਜਨੂੰ ਠਾਠੋ ਇਸ ਥਾਨਾ।
ਉਹ ਜਾਣ ਗਿਆ ਕਿ ਇਹ ਉਹੀ ਮਜਨੂੰ ਹੈ ਜਿਹੜਾ ਲੈਲਾ ਤੇ ਮਜਨੂੰ ਦਾ ਕਿੱਸਾ ਚੱਲ ਰਿਹਾ ਸੀ, ਇਹ ਉਹੀ ਵਾਲਾ ਮਜਨੂੰ ਹੈ, ਇਸ ਗੱਲ ਨੂੰ ਜਾਣ ਲਿਆ।
ਦੇਈ ਸ਼ਾਹੂ ਕੋ ਸੁਧ ਸੁਨ ਡਰਿਓ।
ਤੇ ਬਾਦਸ਼ਾਹ ਨੂੰ ਜਾ ਕੇ ਉਹਨੇ ਖਬਰ ਦਿੱਤੀ
ਲੈਲਾ ਕੋ ਭੇਜਨ ਤਬ ਕਰਿਓ।
ਤੇ ਲੈਲਾ ਨੂੰ ਖਬਰ ਪਹੁੰਚੀ, ਭੱਜ ਕੇ ਜਾ ਕੇ ਗਈ।
ਜਾਏ ਦਰਸ ਜਬ ਆਪਣੋ ਦੀਨੋ।
ਲੈਲਾ ਨੇ ਜਾ ਕੇ ਮਜਨੂੰ ਦੇ ਦਰਸ਼ਨ ਕੀਤੇ, ਉਹਨੂੰ ਵੇਖਿਆ ਜਾ ਕੇ ਜਦੋਂ
ਪ੍ਰੇਮ ਰੰਗ ਮਹਿ ਅਗਰੋ ਪੀਨੋ।
ਉਹ ਵੇਖ ਕੇ ਉਹਦਾ ਸਾਰਾ ਬੁਰਾ ਹਾਲ ਹੋ ਗਿਆ। ਜਦੋਂ ਉਹਨੇ ਆਪਣੇ ਮਜਨੂੰ ਨੂੰ ਵੇਖਿਆ ਤੇ ਸੁਰਤ ਤੋਂ ਬੇਸੁਰਤ ਹੋ ਗਈ ਲੈਲਾ ਵੀ ਵੇਖ ਕੇ ਬੜੀ ਹੈਰਾਨ ਪਰੇਸ਼ਾਨ ਹੋਈ, ਮੱਥੇ ਤੇ ਹੱਥ ਮਾਰਿਆ, ਅੱਖਾਂ ਵਿੱਚ ਪਾਣੀ ਆ ਗਿਆ।
ਸਭ ਦਿਸ਼ ਤੇ ਬਰਤ ਇਕੱਠੀ ਕਰ ਕੈ।
ਤੇ ਸਾਰਿਆਂ ਪਾਸਿਆਂ ਤੋਂ ਬਿਰਤੀ ਆਪਣੀ ਇਕੱਠੀ ਕਰਕੇ ਮਜਨੂੰ ਨੇ
ਲਗਿਓ ਪਰਮੇਸ਼ਰ ਸੰਗ ਵਿਚਕਾਰੇ।
ਤੇ ਉਹ ਫਿਰ ਪਰਮੇਸ਼ਰ ਦੀ ਯਾਦ ਦੇ ਵਿੱਚ ਜੁੜ ਗਿਆ ਸੀ, ਉਸ ਪਰਮੇਸ਼ਰ ਦੇ ਨਾਲ ਉਹਦੀ ਬਿਰਤੀ ਜੁੜ ਗਈ ਸੀ।
ਲੈਲਾ ਦਿਸ਼ ਤੇ ਪ੍ਰੇਮ ਉਖਾਰਾ।
ਤੇ ਲੈਲਾ ਵੱਲੋਂ ਉਹਦਾ ਪ੍ਰੇਮ ਭੰਗ ਹੋ ਗਿਆ ਸੀ, ਜਿਹੜਾ ਸੰਸਾਰ ਦਾ ਪ੍ਰੇਮ ਸੀ ਉਹਦੇ ਵੱਲੋਂ ਉਹਦਾ ਰੰਗ ਉਤਰ ਗਿਆ ਸੀ ਤੇ ਪਰਮੇਸ਼ਰ ਦੇ ਰੰਗ ਵਿੱਚ ਉਹਦਾ ਰੰਗ ਚੜ੍ਹ ਗਿਆ ਸੀ। ਲੈਲਾ ਗਈ ਮਿਲਣ ਲਈ, ਪਰ ਅੱਗੋਂ ਜਿਹੜਾ ਮਜਨੂੰ ਸੀ ਉਹ ਫਿਰ ਪਰਮੇਸ਼ਰ ਦੇ ਰੰਗ ਦੇ ਵਿੱਚ ਰੰਗਿਆ ਹੋਇਆ ਹੈ।
ਤਬ ਸੋ ਲੱਗੀ ਬਿਰਤ ਇਕ ਸਾਰਾ।
ਪ੍ਰਭੂ ਦੇ ਨਾਲ ਉਹਦੀ ਬਿਰਤੀ ਇਕਸਾਰ ਹੋ ਕੇ ਲੱਗੀ ਹੈ।
ਭਇਓ ਸੰਤ ਪੂਰਨ ਇਸ ਥਾਨ।
ਉਹ ਪੂਰਨ ਸੰਤ ਦਾ ਸਰੂਪ ਬਣ ਗਿਆ ਸੀ। ਨਾਮ ਜਪ ਜਪ ਕੇ ਪਰਮੇਸ਼ਰ ਦੇ ਵਿੱਚ ਬਿਰਤੀ ਜੋੜ ਕੇ ਐਸਾ ਬਣ ਗਈ ਸੀ।
ਇਮ ਸਤਿਗੁਰ ਨੇ ਕੀਨ ਬਖਾਨ।
ਇਸ ਪ੍ਰਕਾਰ ਸਤਿਗੁਰਾਂ ਨੇ ਇਹ ਪ੍ਰਸੰਗ ਸੁਣਾਉਣਾ ਕੀਤਾ। ਉਹ ਲੈਲਾ ਨੇ ਜਾ ਕੇ ਜਦੋਂ ਮਜਨੂੰ ਨੂੰ ਹਿਲਾਇਆ ਤੇ ਕਹਿਣ ਲੱਗੀ ਕਿ ਮਜਨੂੰ ਨੇਤਰ ਖੋਲ, ਮੈਂ ਤੇਰੀ ਲੈਲਾ ਹਾਂ। ਤੇ ਮਜਨੂੰ ਕਹਿਣ ਲੱਗਾ ਕਿ ਉਹ ਮੇਰੇ ਅੰਦਰ ਹੀ ਵਸਦੀ ਹੈ, ਜੋ ਤੇਰੇ ਅੰਦਰ ਪਰਮੇਸ਼ਰ ਹੈ ਮੇਰੇ ਅੰਦਰ ਵੀ ਉਹੀ ਵਸਦਾ, ਉਹ ਮੈਨੂੰ ਕਣ ਕਣ ਦੇ ਵਿੱਚ ਵਿਖਾਈ ਦਿੰਦਾ, ਹੁਣ ਮੈਨੂੰ ਤੇਰੇ ਵਿੱਚ ਲੈਲਾ ਨਜ਼ਰ ਨਹੀਂ ਆਉਂਦੀ। ਇਹ ਪ੍ਰਸੰਗ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਸਿੱਖਾਂ ਨੂੰ ਸੁਣਾਇਆ ਹੈ।
ਸੁਨ ਕਰ ਸਿੱਖਨ ਲਿਖਿਓ ਪ੍ਰਸੰਗ।
ਤੇ ਇਹ ਸਿੱਖਾਂ ਨੇ ਪ੍ਰਸੰਗ ਸੁਣਿਆ, ਭਾਈ ਪੁਰਾਣਾ ਜੀ, ਭਾਈ ਜੇਠਾ ਜੀ, ਹੋਰ ਜਿਹੜੇ ਗੁਰੂ ਕੇ ਸਿੱਖ ਹਨ।
ਪੁਨ ਤਿਸ ਕੇ ਚੜੇ ਤੁਰੰਗ।
ਵਾਪਸ ਘੋੜਿਆਂ ਦੇ ਉੱਤੇ ਸਵਾਰ ਹੋਏ ਨੇ ਸਾਰੇ ਹੀ,
ਆਨ ਬਰਾਜੇ ਆਪਣੇ ਡੇਰੇ।
ਆਪਣੇ ਡੇਰੇ ਵਿਖੇ ਆਣ ਕੇ ਵਿਰਾਜੇ ਹਨ
ਖਾਨ ਪਾਨ ਨਿਸ ਕਰਿਓ ਬਸੇਰੇ।
ਤੇ ਖਾਣ ਪਾਣ ਕਰਕੇ ਰਾਤ ਦਾ ਵਿਸ਼ਰਾਮ ਕੀਤਾ ਹੈ।
ਦੋਹਰਾ ਭਇਓ ਦਿਵਸ ਪੁਨ ਸਤਿਗੁਰ ਸ਼ਾਹੂ ਬੁਲਾਏ ਪਾਸ।
ਤੇ ਕਹਿੰਦੇ ਅਗਲਾ ਜਦੋਂ ਦਿਨ ਚੜ੍ਹਿਆ ਤੇ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਮਹਾਰਾਜ ਜੀ ਸਾਵਧਾਨ ਹੋਏ ਤੇ ਬਾਦਸ਼ਾਹ ਦੇ ਕੋਲ ਗਏ ਹਨ। ਹਾਂਜੀ।
ਚੜ੍ਹ ਤੁਰੰਗ ਪਹੁੰਚੇ ਤਬੈ ਬੈਠੇ ਰੁਚਰ ਆਵਾਜ਼।
ਸਤਿਗੁਰੂ ਜੀ ਘੋੜੇ ਦੇ ਉੱਤੇ ਸਵਾਰ ਹੋ ਕੇ ਬਾਦਸ਼ਾਹ ਦੇ ਮਹਿਲਾਂ ਵੱਲ ਗਏ, ਜਿੱਥੇ ਬਾਦਸ਼ਾਹ ਦੇ ਸੁੰਦਰ ਮਹਿਲ ਸਨ ਉੱਥੇ ਪਹੁੰਚੇ ਹਨ। ਹਾਂਜੀ।
ਚੌਪਈ ਚੰਦਨ ਚੌਕੀ ਚਾਰ ਚਟੋਨੀ।
ਮਹਾਰਾਜ ਦੇ ਬੈਠਣ ਲਈ ਚਾਰ ਕੋਨਿਆਂ ਵਾਲੀ ਸੁੰਦਰ ਜਿਹੜੀ ਚੌਂਕੀ ਉਹ ਵਿਛਾਈ ਹੋਈ ਹੈ।
ਸੁੰਦਰੀ ਸੇਤ ਸ਼ਾਂਤ ਕਰ ਲੋਨੀ।
ਉਹਦੇ ਉੱਤੇ ਬੜਾ ਸੁੰਦਰ ਕਢਾਈ ਵਾਲਾ ਕੱਢਿਆ ਹੋਇਆ ਕੱਪੜਾ ਉਹ ਵਿਛਾਇਆ ਹੈ ਸਤਿਗੁਰਾਂ ਦੇ ਸਤਿਕਾਰ ਲਈ।
ਜਿਸ ਉਪਰ ਸਨਮਾਨ ਬਿਠਾਏ।
ਮਹਾਰਾਜ ਨੂੰ ਦੋਵੇਂ ਹੱਥ ਜੋੜ ਕੇ ਬਾਦਸ਼ਾਹ ਨੇ ਸਾਰੇ ਦਰਬਾਰੀਆਂ ਨੇ ਸਨਮਾਨ ਨਾਲ ਬਿਠਾਇਆ ਹੈ।
ਬੰਦੇ ਸ਼ਾਹੂ ਸਹਿਤ ਸਮੁਦਾਏ।
ਬੰਦ ਹੈ, ਹੱਥ ਜੋੜ ਕੇ ਬੰਦਨਾ ਕਰਕੇ ਮਹਾਰਾਜ ਨੂੰ ਬਿਠਾਉਣਾ ਕੀਤਾ ਬਾਦਸ਼ਾਹ ਨੇ।
ਸੰਤਨ ਪੀਰਨ ਇਕ ਪ੍ਰਸੰਗ।
ਬਾਦਸ਼ਾਹ ਕਹਿਣ ਲੱਗਾ, ਸਤਿਗੁਰੂ ਜੀ ਤੁਹਾਡੇ ਨਾਲ ਬਚਨ ਕਰਨੇ ਨੇ ਸੰਤਾਂ ਪੀਰਾਂ ਦੇ।
ਕਹੇ ਸੁਣੇ ਹਜ਼ਰਤ ਗੁਰ ਸੰਗ।
ਮਹਾਰਾਜ ਨੇ ਬੜੇ ਪ੍ਰਸੰਗ ਕੀਤੇ, ਬੜੀ ਆਤਮਿਕ ਗੱਲਾਂ ਕੀਤੀਆਂ ਬਾਦਸ਼ਾਹ ਦੇ ਨਾਲ।
ਬਚਨ ਬਿਲਾਸ ਉਲਾਸਤ ਕਰੇ।
ਬਾਦਸ਼ਾਹ ਬੜਾ ਖੁਸ਼ ਹੋਇਆ ਮਹਾਰਾਜ ਕੋਲੋਂ ਉਪਦੇਸ਼ ਲੈ ਕੇ।
ਸਹਿਜ ਸਰਸ ਵਿਸਾਲ ਮਹਿ ਧਰੇ।
ਦੋਵੇਂ ਪਾਸਿਆਂ ਤੋਂ ਹੀ ਅਕਾਲ ਪੁਰਖ ਦੀਆਂ ਹੀ ਗੱਲਾਂ ਹੋ ਰਹੀਆਂ ਸੀ, ਅੱਲਾ ਪਰਮੇਸ਼ਰ ਦੀਆਂ, ਕਦੇ ਸਾਈਂ ਮੀਆਂ ਮੀਰ ਜੀ ਦੀ ਗੱਲ, ਕਦੇ ਗੁਰੂ ਨਾਨਕ ਦੇ ਮਹਾਰਾਜ ਦਾ ਪ੍ਰਸੰਗ, ਕਦੇ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਦੀ ਕੋਈ ਗੱਲ, ਕਦੇ ਕੋਈ ਗੁਰਬਾਣੀ ਦੀ ਗੱਲ, ਕਦੇ ਕਿਸੇ ਸੰਤ ਸਾਧੂ ਮਹਾਂਪੁਰਸ਼ ਦੀ ਗੱਲ। ਇਸ ਪ੍ਰਕਾਰ ਗੱਲਾਂ ਹੁੰਦੀਆਂ ਰਹੀਆਂ।
ਪੁਨ ਸ੍ਰੀ ਹਰਿ ਗੋਬਿੰਦ ਉਚਾਰੋ।
ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਕਹਿਣ ਲੱਗੇ,
ਗਮਨ ਸੁਦਾਸਰ ਹਮ ਚਿਤ ਧਾਰੋ।
ਮਹਾਰਾਜ ਕਹਿਣ ਲੱਗੇ, ਬਾਦਸ਼ਾਹ ਹੁਣ ਅਸੀਂ ਵਾਪਸ ਅੰਮ੍ਰਿਤਸਰ ਜਾਵਾਂਗੇ, ਸਾਡੀ ਅੰਮ੍ਰਿਤਸਰ ਜਾਣ ਦੀ ਇੱਛਾ ਹੈ। ਹਾਂਜੀ।
ਕਤਕ ਮਾਸ ਬੀਤੇ ਇਤ ਆਏ।
ਕਈ ਮਹੀਨੇ ਅਸੀਂ ਇੱਥੇ ਬਿਤਾ ਦਿੱਤੇ ਨੇ, ਲਗਭਗ ਛੇ ਸੱਤ ਮਹੀਨਿਆਂ ਤੋਂ ਉੱਤੇ ਦਾ ਸਮਾਂ ਹੋ ਗਿਆ। ਇੱਥੇ ਅਸੀਂ ਆਏ ਹਾਂ ਜਦੋਂ ਦੇ।
ਪਿਛੈ ਸਿੱਖ ਸੰਗਤ ਅਕੁਲਾਏ।
ਸਾਡੇ ਤੋਂ ਪਿੱਛੇ ਜਿਹੜੀਆਂ ਸਿੱਖ ਸੰਗਤਾਂ ਨੇ, ਹੋਰ ਜਿਹੜੇ ਗੁਰੂ ਘਰ ਦੇ ਸਿੱਖ ਪ੍ਰੇਮੀ ਹਨ,
ਸੁਨਤ ਸ਼ਾਹ ਕਹਿ ਮਮ ਅਭਿਲਾਸ਼ਾ।
ਮਹਾਰਾਜ ਮੈਂ ਵੀ ਕਸ਼ਮੀਰ।